ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ। ਜਿਸ ਰੱਬੀ ਗੁਣਾਂ ਦੀ ਕਿਰਪਾ ਦੇ ਨਾਲ, ਰਹਿਮਤ ਸਦਕਾ ਜੀਵ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਬਚਦਾ ਹੈ, ਨਾਲ ਦੇ ਨਾਲ ਜਮਾਂ ਦੀ ਮਾਰ ਤੋਂ ਵੀ ਬਚਦਾ ਹੈ। ਅੱਜ ਉਹ ਸੁਣਦੇ ਦੇਖਦੇ ਆ ਰਹੇ 84 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ, ਉਹ ਤੋਂ ਵੀ ਬਚਾਅ ਹੁੰਦਾ ਹੈ। ਤੇ ਬਚਾਏ ਗੱਲਾਂ ਨਾਲ ਨਹੀਂ ਹੋਣਾ ਪਿਆਰਿਓ। ਕੋਈ ਕੰਮ ਕੀਤਿਆਂ ਹੀ ਪੂਰਾ ਹੁੰਦਾ ਹੈ। ਜਿਸ ਕੰਮ ਨੂੰ ਆਰੰਭਾਂਗੇ ਨਾ, ਉਹ ਅੱਜ ਨਹੀਂ ਪੂਰਾ ਹੋਇਆ, ਕੱਲ੍ਹ ਨੂੰ ਪੂਰਾ ਹੋ ਜੂ, 2 ਦਿਨ ਠਹਿਰ ਕੇ ਪੂਰਾ ਹੋ ਜੂ, ਆਖਰ ਉਹ ਪੂਰਾ ਹੁੰਦਾ ਹੈ, ਅਧੂਰਾ ਨਹੀਂ ਰਹਿੰਦਾ। ਇਹ ਗੱਲ ਵੱਖਰੀ ਆ ਕਿ ਅਸੀਂ ਦੋ ਚਿੱਤੇ ਹੋ ਕੇ ਨਾ ਕੋਈ ਕੰਮ ਕਰੀਏ, ਵੀ ਹੋ ਗਿਆ ਤੇ ਤਾਂ ਕੋਈ ਨਹੀਂ, ਨਾ ਹੋਇਆ ਤੇ ਤਾਂ ਕੋਈ ਨਹੀਂ। ਜੇ ਆਸ ਰੱਖਾਂਗੇ ਨਿਸ਼ਚਾ ਸਾਡਾ ਦ੍ਰਿੜ ਹੋਊਗਾ ਵੀ ਇਹ ਕੰਮ ਕਰਨਾ ਹੈ ਤੇ ਕਦੀ ਹੋ ਹੀ ਨਹੀਂ ਸਕਦਾ ਕਿ ਉਹ ਕੰਮ ਨਾ ਹੋਵੇ। ਅਸੀਂ ਚਾਹੁੰਦੇ ਵੀ ਦੁੱਖਾਂ ਤੋਂ ਬਚਣਾ ਹੈ ਤੇ ਯਤਨ ਕਰਾਂਗੇ ਤੇ ਜ਼ਰੂਰ ਬਚ ਜਾਵਾਂਗੇ। ਇੱਕ ਗੱਲ ਮੈਂ ਥੋੜ੍ਹੀ ਜਿਹੀ ਵਿਚਾਰ ਕਰ ਲਈਏ ਪਿਆਰਿਓ ਆਪਾਂ। ਦੇਖੋ, ਤੇ ਕਿਹੜੇ ਦੁੱਖਾਂ ਦੀ ਗੱਲ ਕਰਦੇ ਹਾਂ ਆਪਾਂ? ਕਿਹੜੇ ਦੁੱਖਾਂ ਦੀ ਗੱਲ ਕਰਦੇ ਹਾਂ ਆਪਾਂ? ਦੁੱਖ ਤਾਂ ਸਾਰੇ ਸੰਸਾਰ ਨੂੰ ਆਏ, ਦੁੱਖ ਤਾਂ ਹਰ ਸੰਸਾਰ ਦੇ ਜੀਵ ਨੂੰ ਆਏ, ਚਾਹੇ ਉਹ ਕੋਈ ਨਬੀ ਔਲੀਆ ਪੀਰ ਬਣ ਕੇ ਆਇਆ, ਚਾਹੇ ਉਹ ਅਵਤਾਰ ਬਣ ਕੇ ਆਇਆ, ਕਿਹਨੂੰ ਦੁੱਖ ਨਹੀਂ ਆਇਆ? ਤੁਹਾਨੂੰ ਸੰਸਾਰ ਵਿੱਚ ਕੋਈ ਵੀ ਇਹੋ ਜਿਹਾ ਨਹੀਂ ਮਿਲੂਗਾ ਵੀ ਜਿਹਨੂੰ ਦੁੱਖ ਨਾ, ਸਰੀਰਕ ਦੁੱਖ ਨਾ ਆਇਆ ਹੋਵੇ। ਤੇ ਆਪਾਂ ਰੋਜ਼ ਗੱਲ ਕਰਦੇ ਹਾਂ ਵੀ ਦੁੱਖਾਂ ਤੋਂ ਬਚੀਏ, ਫਿਰ ਉਹ ਵੱਖਰਾ ਕਿਹੜਾ ਦੁੱਖ ਹੋਇਆ? ਉਹ ਦੁੱਖ ਹੈ ਪਿਆਰਿਓ ਜਨਮ ਤੇ ਮਰਨ ਦਾ। ਕਈ ਵਾਰ ਆਪਾਂ ਵਿਚਾਰ ਜਨਮ ਦੇ ਦੁੱਖ ਦੀ ਤੇ ਮਰਨ ਦੇ ਦੁੱਖ ਦੀ ਕਰ ਚੁੱਕੇ ਹਾਂ। ਇਹ ਜਨਮ ਮਰਨ ਦਾ ਸਭ ਤੋਂ ਵੱਡਾ ਜਿਹੜਾ ਦੁੱਖ ਆ ਨਾ, ਇਹ ਤੋਂ ਬੰਦਾ ਬਚ ਜਾਂਦਾ। ਫਿਰ ਸਰੀਰਕ ਤੌਰ ਤੇ ਦੁੱਖ ਆਉਣਾ। ਇੱਕ ਗੱਲ ਹੋਰ ਕਵਾਂ, ਦੁੱਖ ਆਊਗਾ ਪਰ ਦੁੱਖ ਦਾ ਪਤਾ ਨਹੀਂ ਲੱਗਣਾ, ਦੁੱਖ ਦਾ ਪਤਾ ਨਹੀਂ ਲੱਗਣਾ। ਉਹ ਦੁੱਖ ਵੀ ਸੁੱਖ ਵਿੱਚ ਬਦਲ ਜਾਣਾ ਹੈ। ਇੱਕ ਦੋ ਉਦਾਹਰਨਾਂ ਦੇਵਾਂ। ਤੁਸੀਂ ਸਭ ਨੇ ਸੁਣਿਆ ਹੋਊਗਾ ਭਾਈ ਮਨੀ ਦਾਸ, ਉਹਨਾਂ ਬਾਰੇ। ਬੰਦ ਬੰਦ ਕੱਟੇ ਜਾ ਰਹੇ ਨੇ, ਖੁਸ਼ ਆ। ਬੰਦ ਬੰਦ ਕੱਟੇ ਜਾ ਰਹੇ, ਖੁਸ਼ ਆ, ਦੁੱਖ ਨਹੀਂ। ਭਲਾ ਕਿਉਂ ਦੁੱਖ ਨਹੀਂ ਹੋਇਆ? ਭਲਾ ਕਿਉਂ ਨਹੀਂ ਦੁੱਖ ਹੋਇਆ? ਰੱਬੀ ਗੁਣਾਂ ਦੀ ਬਰਕਤ ਦੇ ਨਾਲ ਉਹਨਾਂ ਨੇ ਨਾਮ ਜਪਿਆ। ਨਾਮ ਜਪਦਿਆਂ ਜਪਦਿਆਂ ਆਤਮਾ ਵੱਖਰੀ ਹੋ ਗਈ, ਸਰੀਰ ਵੱਖਰਾ ਹੋ ਗਿਆ। ਰਹੇ ਵੀ ਇੱਕੇ ਥਾਂ। ਇਹ ਨਹੀਂ ਕਿ ਆਤਮਾ ਕਿਤੇ ਹੋਰ ਹੀ ਚਲੇ ਗਈ ਤੇ ਸਰੀਰ ਕਿਤੇ ਹੋਰ ਚਲੇ ਗਿਆ, ਨਹੀਂ ਨਹੀਂ, ਰਹੇ ਵੀ ਇੱਕੇ ਥਾਂ, ਪਰ ਰਹੇ ਨਿਰਲੇਪ। ਸਰੀਰ ਨਾਲੋਂ ਆਤਮਾ ਵੱਖਰੀ ਰਹੀ, ਰਹੀ ਵਿੱਚ। ਹੁਣ ਤੁਸੀਂ ਕਹੋ ਵੀ ਇੱਦਾਂ ਕਿੱਦਾਂ ਵੀ ਵੱਖਰੀ ਵੀ ਆ ਤੇ ਹੈ ਵੀ ਵਿੱਚ?
ਅੱਜ ਦੂਜਾ ਉਦਾਹਰਨ ਲੈ ਲਓ, ਜਿਸ ਨੂੰ ਅਸੀਂ ਰਾਮ ਅੱਲਾ ਖੁਦਾ ਕਹਿੰਦੇ ਹਾਂ, ਉਹ ਸਭ ਦੇ ਵਿੱਚ ਹੈ ਨਾ, ਤੇ ਹੈ ਵੀ ਵੱਖਰਾ ਉਹ, ਹੈ ਵੀ ਵੱਖਰਾ ਤੇ ਹੈ ਵੀ ਵਿੱਚ ਉਹ। ਨਾਮ ਜਪਦਿਆਂ ਜਪਦਿਆਂ ਰੱਬੀ ਗੁਣ ਪ੍ਰਾਪਤ ਕਰਕੇ ਜਦੋਂ ਜੀਵ ਕਿਸੇ ਮੰਜ਼ਿਲ ਤੇ ਪਹੁੰਚਦਾ ਨਾ, ਤੇ ਸੱਚ ਜਾਣਿਓ ਸਰੀਰ ਤੇ ਆਤਮਾ ਦਾ ਇਕੱਠੇ ਹੁੰਦਿਆਂ ਹੋਇਆਂ ਵੀ ਵਖਰੇਵਾਂ ਹੈ। ਫਿਰ ਸਰੀਰ ਨੂੰ ਕੋਈ ਕੱਟੀ ਜਾਵੇ, ਕੋਈ ਵੱਢੀ ਜਾਵੇ, ਕੋਈ ਸਾੜੀ ਜਾਵੇ, ਕੁਝ ਕਰੀ ਜਾਵੇ, ਉਹਨੂੰ ਫਿਰ ਕੁਛ ਨਹੀਂ ਹੁੰਦਾ। ਹੈ ਤੇ ਦੁੱਖ ਸੀ ਨਾ, ਆਮ ਦੁਨਿਆਵੀ ਵਾਸਤੇ ਦੁੱਖ ਸੀ ਉਹ, ਭਗਤ ਵਾਸਤੇ ਵੀ ਦੁੱਖ ਸੀ ਉਹ, ਪਰ ਦੁੱਖ ਕਰਨ ਵਾਲੇ ਵਿੱਚ ਦੁੱਖ ਮਹਿਸੂਸ ਕਰਨ ਵਾਲੀ ਜਿਹੜੀ ਆਤਮਾ ਸੀ ਨਾ, ਉਹ ਪਾਸੇ ਹੋ ਗਈ। ਕਹਿੰਦੀ ਵੱਢੀ ਜਾ ਇਹਨੂੰ, ਵੱਢੀ ਜਾ, ਮੇਰਾ ਕੀ ਲੈਣਾ ਹੈ? ਇੱਕ ਹੋਰ ਉਦਾਹਰਨ ਦਈਏ। ਸਾਡੇ ਅੰਦਰੋਂ ਕੋਈ ਵਿਕਾਰ ਕੋਈ ਪੈਦਾ ਹੋ ਗਿਆ ਤੇ ਡਾਕਟਰ ਨੇ ਆਪਰੇਸ਼ਨ ਕਰਨਾ ਹੈ, ਤੇ ਤੁਹਾਨੂੰ ਫਿਰ ਸਭ ਨੂੰ ਪਤਾ ਜਦੋਂ ਪੇਟ ਪਾੜਿਆ ਜਾਊਗਾ ਦਰਦ ਨਾ ਹੋਊਗੀ? ਉਹ ਬੰਦਾ ਦਰਦ ਸਹਾਰ ਹੀ ਨਹੀਂ ਸਕਦਾ, ਉਹ ਬੰਦਾ ਦਰਦ ਸਹਾਰ ਹੀ ਨਹੀਂ ਸਕਦਾ। ਫਿਰ ਡਾਕਟਰ, ਸਿਆਣਾ ਡਾਕਟਰ ਫਿਰ ਸੁੰਨ ਕਰਦਾ ਸਰੀਰ ਨੂੰ, ਸਰੀਰ ਨੂੰ ਸੁੰਨ ਕਰਦਾ ਹੈ, ਫਿਰ ਸੁੰਨ ਸਰੀਰ ਨੂੰ ਜਿੱਦਾਂ ਮਰਜ਼ੀ ਵੱਢੀ ਜਾਓ, ਡਾਕਟਰ ਵੱਢੀ ਜਾਂਦੇ, ਫਿਰ ਹਾਈ ਵੀ ਨਹੀਂ ਕਰਦਾ। ਬਸ ਉਸੇ ਸੁੰਨ ਵਿੱਚ ਬੰਦਾ ਚਲੇ ਜਾਂਦਾ ਹੈ, ਉਸੇ ਹੀ ਸੁੰਨ ਵਿੱਚ ਬੰਦਾ ਚਲੇ ਜਾਂਦਾ ਹੈ, ਫਿਰ ਦੁੱਖ ਨਹੀਂ। ਦੁੱਖ ਹੈ ਸੀ, ਆਇਆ ਸੀ, ਪਰ ਦੁੱਖ ਨੇ ਦੁਖੀ ਨਹੀਂ ਕੀਤਾ, ਦੁੱਖ ਦੁਖੀ ਨਹੀਂ ਕਰ ਸਕਿਆ। ਇਹ ਰੱਬੀ ਗੁਣਾਂ ਦੀ ਕਿਰਪਾ ਹੈ। ਫਿਰ ਜਿਸ ਧੰਨ ਗੁਰੂ ਨਾਨਕ ਸਾਹਿਬ ਜੀ ਆਪਾਂ ਰੱਬੀ ਗੁਣਾਂ ਦੀ ਗੱਲ ਕਰ ਰਹੇ ਨਾ ਪਿਆਰੋ, ਜੇ ਤੇ ਸਾਨੂੰ ਆ ਜਾਏ ਨਾ ਰੱਬੀ ਗੁਣਾਂ ਦੀ ਸਮਝ, ਤੇ ਸਾਡਾ ਵੀ ਇਹ ਹਾਲ ਹੋ ਸਕਦਾ। ਤੇ ਜੇ ਸਮਝ ਹੀ ਨਾ ਆਵੇ ਤੇ ਫਿਰ ਜਿਸ ਤਰ੍ਹਾਂ ਅਸੀਂ ਕਹਿੰਦੇ ਪਾਣੀ ਸੋਟੀ ਮਾਰਨ ਵਾਲੀ ਗੱਲ, ਪਾਣੀ 'ਚ ਸੋਟੀ ਮਾਰਨ ਵਾਲੀ ਗੱਲ, ਪਾਣੀ ਨੂੰ ਸੋਟੀ ਮਾਰਾਂਗੇ, ਡੰਡਾ ਮਾਰਾਂਗੇ, ਕੀ ਪਾਣੀ ਅਲੱਗ ਹੋ ਜਾਊਗਾ? ਨਹੀਂ, ਪਾਣੀ ਉੱਥੇ ਹੀ ਰਹੂਗਾ, ਉਸੇ ਤਰ੍ਹਾਂ ਦਾ ਰਹੂਗਾ।
ਇਸ ਵਾਸਤੇ ਆਪਾਂ ਆਓ, ਪਾਤਸ਼ਾਹ ਸਾਨੂੰ ਹਰ ਧਰਮ ਨੂੰ, ਹਰ ਬੰਦੇ ਨੂੰ ਤਾਂ ਉਪਦੇਸ਼ ਦਿੱਤਾ ਉਹਨਾਂ ਨੇ, ਜਿਹਨੇ ਲਿਆ, ਇਹ ਵੀ ਗੱਲ ਨਾ ਕਵਾਂ। ਪਰ ਜਿਹੜੇ ਦੂਜੇ ਧਰਮ ਸੀਗੇ, ਦੂਜੇ ਧਰਮਾਂ ਨੂੰ ਵੀ ਅਗਿਆਨ ਦੇ ਰਾਹ ਤੇ ਜਾਂਦਿਆਂ ਹੋਇਆਂ, ਹਨੇਰੇ ਮਾਰਗ ਤੇ ਚੱਲਦਿਆਂ ਹੋਇਆਂ, ਪ੍ਰਕਾਸ਼ ਦੇ ਮਾਰਗ ਤੇ ਪਾਇਆ, ਸਿੱਧੇ ਰਾਹ ਤੇ ਪਾਇਆ। ਹੁਣ ਆਪਾਂ ਗੱਲ ਕਰ ਰਹੇ ਸੀ ਜਗਨਨਾਥਪੁਰੀ ਦੀ। ਧੰਨ ਗੁਰੂ ਨਾਨਕ ਸਾਹਿਬ ਨੇ ਸਮਝਾਇਆ, ਪੰਡਤ ਵੀਰਾਂ ਨੂੰ ਸਮਝਾਇਆ ਵੀ ਅਸੀਂ ਉਸ ਅਕਾਲ ਪੁਰਖ ਜਿਹਦਾ ਐਡਾ ਵੱਡਾ ਖੰਡਾਂ ਬ੍ਰਹਮੰਡਾਂ ਦਾ ਵਿਸਤਾਰ ਹੈ, ਉਹਨੂੰ ਅਸੀਂ ਇੱਕ ਥਾਲੀ ਵਿੱਚ ਦੀਵੇ ਰੱਖ ਕੇ ਕਿਵੇਂ ਖੁਸ਼ ਕਰ ਦਾਂਗੇ? ਹਾਂ, ਮਨ ਸਾਡਾ ਖੁਸ਼ ਹੋ ਜੂ ਵੀ ਮੈਂ ਆਰਤੀ ਕੀਤੀ ਹੈ, ਮਨ ਜ਼ਰੂਰ ਖੁਸ਼ ਹੋ ਜੂ। ਪਾਤਸ਼ਾਹ ਨੇ ਕਿਹਾ, ਐਡਾ ਵੱਡਾ ਥਾਲ ਉਹਦਾ, ਅਸੀਂ ਛੋਟੀ ਜਿਹੀ ਥਾਲੀ ਦੇ ਨਾਲ ਦੋ ਕੁ ਦੀਵੇ ਜਗਾ ਕੇ, ਜਿਨ੍ਹਾਂ ਦਾ ਉੱਥੇ ਉੱਥੇ ਪ੍ਰਕਾਸ਼ ਆ, ਉਨੀ ਕੁ ਜਗ੍ਹਾ ਤੇ ਪ੍ਰਕਾਸ਼, ਉਹਦੇ ਨਾਲ ਅਸੀਂ ਆਰਤੀ ਕਰਦੇ ਹਾਂ। ਪਾਤਸ਼ਾਹ ਕਹਿੰਦੇ, ਨਹੀਂ ਕਬੀਰੋ, ਉਹ ਅਕਾਲ ਪੁਰਖ ਦੀ ਕੁਦਰਤ ਆਰਤੀ ਕਰ ਰਹੀ ਹੈ, ਬੰਦਾ ਨਹੀਂ। ਬੰਦਾ ਤਾਂ ਕਰ ਹੀ ਨਹੀਂ ਸਕਦਾ ਆਰਤੀ। ਐਡੇ ਵੱਡੇ ਵਿਸਤਾਰ ਦਾ ਆਰਤੀ ਕਿੱਥੋਂ ਕਰ ਦੂਗਾ ਬੰਦਾ? ਕੁਦਰਤ ਕਰ ਰਹੀ ਆ। ਤੇ ਜਿੱਡਾ ਵੱਡਾ ਉਹ ਆਪ ਆ ਨਾ, ਖੁਦ ਖੁਦਾ ਮਾਲਕ, ਓਡੀ ਵੱਡੀ ਕੁਦਰਤ ਆ ਪਿਆਰਿਓ, ਓਡੀ ਵੱਡੀ ਉਹਦੀ ਦਾਤ ਆ। ਜੇਵਡ ਆਪ ਤੇਵਡ ਤੇਰੀ ਦਾਤ। ਜਿੱਡਾ ਵੱਡਾ ਉਹ ਆਪ ਆ, ਓਡੀ ਵੱਡੀ ਉਹਦੀ ਦਾਤ, ਜਿਹੜੀ ਕੁਦਰਤ ਉਹਨੇ ਸਾਜੀ ਆ ਨਾ, ਉਹ ਵੀ ਓਡੀ ਵੱਡੀ ਹੈ। ਹੁਣ ਵੱਡੇ ਦੀ ਤੇ ਵੱਡਾ ਹੀ ਸੇਵਾ ਕਰ ਸਕਦਾ ਨਾ, ਵੱਡੇ ਦੀ ਤੇ ਵੱਡਾ ਹੀ ਸੇਵਾ ਕਰ ਸਕਦਾ ਨਾ। ਇਸ ਵਾਸਤੇ ਪਾਤਸ਼ਾਹ ਨੇ ਕਿਹਾ, ਨਹੀਂ, ਇਹ ਛੋਟੀ ਥਾਲੀ ਦਾ ਕੁਝ ਨਹੀਂ ਬਣਦਾ। ਵੱਡਾ ਥਾਲ ਉਹਦਾ ਤੇ ਬਹੁਤ ਵੱਡਾ ਥਾਲ ਆ, ਬੜੇ ਵੱਡੇ ਵੱਡੇ ਉਹਦੇ ਦੀਪਕ ਆ, ਦੀਵੇ ਆ, ਆਹ ਸਾਰੀ ਜਿੰਨੀ ਬਨਸਪਤੀ ਆ, ਇਹਦੇ ਫੁੱਲ ਆ, ਜਿੰਨੀ ਹਵਾ ਆ, ਹਵਾ ਦੇ ਨਾਲ ਬਨਸਪਤੀ ਝੂਲਦੀ ਆ, ਉਹ ਚੌਰ ਕਰ ਰਹੀ ਆ ਪਿਆਰੋ, ਚੌਰ। ਅਸੀਂ ਕਹਾਂਗੇ ਬਨਸਪਤੀ ਲੱਖਾਂ ਮੀਲਾਂ ਵਿੱਚ ਲੰਬੀ ਚੌੜੀ ਆ, ਉਹ ਚੌਰ ਕਿੱਦਾਂ ਕਰ ਰਹੀ ਆ? ਸ਼ੱਕ ਹੋ ਜੂ ਨਾ, ਭੁਲੇਖਾ ਖਾ ਜਾਂਗੇ ਅਸੀਂ ਵੀ ਚੌਰ ਇੱਕ ਆਰਤੀ ਇੱਕ ਥਾਂ ਤੇ ਕਰਨੀ ਆ ਤੇ ਸਾਰੇ ਸਾਰੇ 18 ਭਾਰ ਬਨਸਪਤੀ ਆ ਪਿਆਰੋ, 18 ਭਾਰ। ਉਹ ਸਾਰੀ ਦੀ ਸਾਰੀ ਜਿੱਥੇ ਵੀ ਉਹ ਹਿੱਲ ਰਹੀ ਆ, ਜਿੱਥੇ ਵੀ ਉਹ ਹਿੱਲ ਰਹੀ ਆ, ਉੱਥੇ ਹੀ ਪਰਮੇਸ਼ਰ ਆ। ਜਿੱਥੇ ਵੀ ਉਹ ਹਿੱਲ ਰਹੀ ਪੂਰੇ ਸੰਸਾਰ ਵਿੱਚ ਬਨਸਪਤੀ, ਉੱਥੇ ਹੀ ਪਰਮੇਸ਼ਰ ਹੈ, ਉੱਥੇ ਹੀ ਅਕਾਲ ਪੁਰਖ ਰਾਮ ਅੱਲਾ ਖੁਦਾ ਹੈ। ਸਮਝਣ ਵਾਲੀ ਗੱਲ ਹੈ ਪਿਆਰਿਓ, ਜੇ ਸਾਡੀ ਸਮਝ ਵਿੱਚ ਆ ਜੇ ਤਾਂ। ਜੇ ਖੁਦ ਖੁਦਾ ਸਭ ਥਾਵਾਂ ਤੇ ਆ ਤੇ ਬਨਸਪਤੀ ਵੀ ਸਭ ਥਾਵਾਂ ਤੇ ਆ। ਜਿੱਥੇ ਵੀ ਉਹ ਹਿਲਦੀ ਆ ਹਵਾ ਦੇ ਨਾਲ, ਪੌਣ ਦੇ ਨਾਲ, ਉੱਥੇ ਉਹ ਚੌਰ ਕਰ ਰਹੀ ਆ। ਜਿੱਥੇ ਵੀ ਜਿੰਨੇ ਫੁੱਲ ਲੱਗੇ ਹੋਏ ਆ, ਜਿੰਨੇ ਵੀ ਸੰਸਾਰ ਵਿੱਚ ਫੁੱਲ ਲੱਗੇ ਹੋਏ ਆ, ਸਾਰੇ ਸੰਸਾਰ ਵਿੱਚ ਖੁਦ ਖੁਦਾ ਤੇ ਸਾਰੇ ਸੰਸਾਰ ਵਿੱਚ ਬਨਸਪਤੀ ਤੋਂ ਫੁੱਲ ਆ ਤੇ ਉਹ ਫੁੱਲ ਮਹਿਕ ਦੇ ਰਹੇ ਆ, ਸੁਗੰਧੀ ਦੇ ਰਹੇ ਆ। ਤੇ ਦੱਸੋ ਬੰਦਾ ਉੱਥੇ ਕੀ ਆਰਤੀ ਕਰੂਗਾ? ਬੰਦਾ ਉੱਥੇ ਕੀ ਆਰਤੀ ਕਰੂਗਾ ਆਰਤੀ ਦੀ? ਫਿਰ ਇੱਕ ਸਵਾਲ ਬਹੁਤ ਵੱਡਾ ਗਹਿਰਾ ਕਰੋ ਇਸ ਬਾਰੇ ਵੀ ਜਿਸ ਦੀ ਅਸੀਂ ਆਰਤੀ ਕਰਦੇ ਹਾਂ, ਜਗਨਨਾਥ ਦੀ ਅਸੀਂ ਆਰਤੀ ਕਰ ਰਹੇ ਹਾਂ, ਜਗਨਨਾਥ ਦੀ ਫੋਟੋ ਦੀ ਆਰਤੀ ਕਰ ਰਹੇ ਸੀ, ਉਹ ਤਾਂ ਸਾਨੂੰ ਦੀਦੀ ਆ, ਉਹ ਤਾਂ ਸਾਨੂੰ ਦਿਸ ਰਹੀ ਆ ਫੋਟੋ, ਉਹਦੀ ਆਰਤੀ ਕਰ ਰਹੇ ਹਾਂ ਮੂਰਤੀ ਦੀ। ਫਿਰ ਜੇ ਅਸੀਂ ਰੱਬ ਦੀ ਆਰਤੀ ਕਰਦੇ ਹਾਂ, ਜਿਹੜਾ ਸਾਰੀ ਦੁਨੀਆ ਨੂੰ ਚਲਾ ਰਿਹਾ, ਸਾਰੀ ਦੁਨੀਆ ਨੂੰ ਬਣਾ ਰਿਹਾ ਹੈ, ਜੇ ਉਹਦੀ ਆਰਤੀ ਕਰਦੇ ਹਾਂ ਤੇ ਫਿਰ ਆਰਤੀ ਕਰਨ ਵਾਸਤੇ ਕੋਈ ਦਿਸਣਾ ਤਾਂ ਚਾਹੀਦਾ ਨਾ। ਆਰਤੀ ਕਿਹਦੀ ਕਰੂਗਾ ਬੰਦਾ?
ਜੇ ਦਿਸਦਾ ਉਹ ਕੋਈ, ਉਹਦੀ ਆਰਤੀ ਤਾਂ ਹੀ ਕਰੂ ਨਾ, ਜੇ ਦਿਸਦਾ ਹੀ ਨਹੀਂ ਉਹਦੀ ਆਰਤੀ ਕਿਵੇਂ ਕਰੂਗਾ? ਬੜਾ ਗੰਭੀਰ ਸਵਾਲ ਹੈ ਪਿਆਰਿਓ, ਜੇ ਸਾਡੀ ਸਮਝ ਵਿੱਚ ਆ ਜਾਏ ਤਾਂ। ਪਾਤਸ਼ਾਹ ਨੇ ਫਿਰ ਇੱਕ ਗੱਲ ਸਾਨੂੰ ਸਮਝਾਈ। ਤੇ ਕਿੱਥੋਂ ਸ਼ੁਰੂ ਕੀਤੀ ਗੱਲ ਪਾਤਸ਼ਾਹ ਨੇ? ਅੱਖਾਂ ਤੋਂ। ਅੱਖਾਂ ਤੋਂ। ਹੁਣ ਕੱਲੇ ਕੱਲੇ ਸਰੀਰ ਦੇ ਅੰਗ ਦੀ ਪਾਤਸ਼ਾਹ ਗੱਲ ਕਰਨ ਲੱਗੇ ਆ, ਸਾਨੂੰ ਮੂਰਤੀ ਦਿਖਾ ਰਹੇ ਨੇ ਉਸ ਅਕਾਲ ਪੁਰਖ ਰਾਮ ਅੱਲਾ ਖੁਦਾ ਦੀ। ਧੰਨ ਗੁਰੂ ਨਾਨਕ ਸਾਹਿਬ ਸਾਨੂੰ ਮੂਰਤੀ ਦਿਖਾ ਰਹੇ ਵੀ ਜਗਨਨਾਥ ਦੀ ਮੂਰਤੀ ਤੇ ਤੁਹਾਨੂੰ ਦਿਸ ਰਹੀ ਆ, ਆਓ ਮੈਂ ਤੁਹਾਨੂੰ ਖੁਦ ਖੁਦਾ ਦੀ ਮੂਰਤੀ ਦਿਖਾਵਾਂ। ਦੇਖੀ ਕਿਸੇ ਨੇ? ਦੇਖੀ ਆਪਾਂ? ਧੰਨ ਗੁਰੂ ਨਾਨਕ ਸਾਹਿਬ ਦੇਖੀ ਆ, ਉਹ ਸਾਨੂੰ ਦਿਖਾ ਰਹੇ ਆ। ਤੇ ਆਓ ਆਪਾਂ ਸੁਰਤੀ ਕਰਕੇ ਗੁਰੂ ਨਾਨਕ ਸਾਹਿਬ ਦੇ ਕੋਲ ਖੜੀਏ ਤੇ ਸਹੀ। ਸੁਰਤੀ ਕਰਕੇ ਆਪਾਂ ਧੰਨ ਗੁਰੂ ਨਾਨਕ ਸਾਹਿਬ ਦੇ ਕੋਲ ਖੜੀਏ ਤੇ ਸਹੀ, ਸਾਨੂੰ ਵੀ ਦਿਸ ਜਾਊ, ਕਿਉਂਕਿ ਦਿਖਾਉਣ ਵਾਲਾ ਧੰਨ ਗੁਰੂ ਨਾਨਕ ਸਾਹਿਬ ਆ। ਉਹਨਾਂ ਪੰਡਤ ਵੀਰਾਂ ਨੂੰ ਵੀ ਦਿਖਾਇਆ ਉਸ ਅਕਾਲ ਪੁਰਖ ਦਾ ਰੂਪ। ਤੇ ਕਿਸੇ ਅੰਗ ਤੋਂ ਸ਼ੁਰੂ ਤਾਂ ਕਰਨਾ ਪੈਣਾ ਸੀ ਨਾ ਵੀ ਆਹ ਦੇਖੋ ਰੱਬ ਦਾ ਰੂਪ। ਤੇ ਇਸ਼ਾਰਾ ਕਰਕੇ ਜੋ ਦੱਸਣਗੇ ਤੇ ਸਾਨੂੰ ਦਿਸੂਗਾ ਵੀ ਆਹ ਅੱਖਾਂ ਆ, ਆਹ ਨੱਕ ਆ, ਆਹ ਮੂੰਹ ਆ, ਆਹ ਹੱਥ ਨੇ, ਆਹ ਪੈਰ ਨੇ। ਜਦ ਸਾਨੂੰ ਕੋਈ ਇਸ਼ਾਰਾ ਕਰਕੇ ਦਿਖਾਊਗਾ ਤੇ ਦਿਸ ਜੂਗਾ ਸਾਨੂੰ। ਪਾਤਸ਼ਾਹ ਨੇ ਫਿਰ ਅੱਖਾਂ ਤੋਂ ਗੱਲ ਸ਼ੁਰੂ ਕੀਤੀ। ਪਾਤਸ਼ਾਹ ਕਹਿੰਦੇ, ਉਹ ਅਕਾਲ ਪੁਰਖ ਵਾਹਿਗੁਰੂ, ਆਓ ਪੰਡਤ ਵੀਰੋ, ਉਹ ਅਕਾਲ ਪੁਰਖ ਦੀਆਂ ਜਿੰਨੀਆਂ ਅੱਖਾਂ ਸੰਸਾਰ ਦੀਆਂ ਨੇ, ਜਿੰਨੀਆਂ ਅੱਖਾਂ ਸੰਸਾਰ ਦੀਆਂ ਨੇ, ਉਹ ਸਾਰੀਆਂ ਹੀ ਅੱਖਾਂ ਸਰਗੁਣ ਰੂਪ ਵਿੱਚ ਉਸ ਮਾਲਕ ਰਾਮ ਅੱਲਾ ਖੁਦਾ ਦੀਆਂ ਨੇ। ਜਿੰਨੀਆਂ ਵੀ ਅੱਖਾਂ, ਕੀੜੀ ਤੋਂ ਲੈ ਕੇ ਵੱਡੇ ਤੋਂ ਵੱਡੇ ਅਸਥੂਲ ਜਾਨਵਰ ਵਿੱਚ ਬਹੁਤ ਵੱਡੇ ਵੱਡੇ ਜਾਨਵਰ ਸੰਸਾਰ ਤੇ, ਗੁਰੂ ਪਿਆਰਿਓ। ਇੱਕ ਵੱਡੀ ਜਿਹੀ ਉਦਾਹਰਨ ਦੇਵਾਂ। ਇੱਕ ਸੀਲ ਮੱਛੀ ਹੁੰਦੀ ਪਿਆਰੋ ਸਮੁੰਦਰ ਵਿੱਚ।
ਉਹ ਉਸ ਥਾਂ ਤੇ ਰਹਿੰਦੀ ਆ ਜਿੱਥੇ ਪਾਣੀ ਗਰਕ ਹੁੰਦਾ ਹੈ, ਜਿੱਥੇ ਪਾਣੀ ਗਰਕ ਹੁੰਦਾ ਹੈ। ਤੁਸੀਂ ਦੇਖਿਆ ਨਾ ਹੋਊ ਤਾਂ ਸੁਣਿਆ ਹੋਊਗਾ ਵੀ ਬਹੁਤ ਇੱਕ ਵੱਡੇ ਪਿੰਡ ਜਿੱਡਾ ਸਮੁੰਦਰੀ ਜਹਾਜ਼ ਹੁੰਦਾ ਹੈ, ਬਹੁਤ ਵੱਡੇ ਪਿੰਡ ਜਿੱਡਾ ਸਮੁੰਦਰੀ ਜਹਾਜ਼ ਹੁੰਦਾ ਹੈ। ਵਿੱਚ ਖੇਡਣ ਦੇ ਮੈਦਾਨ ਹੁੰਦੇ ਆ, ਵਿੱਚ ਹੋਟਲ ਹੁੰਦੇ ਆ, ਸਭ ਕੁਝ ਜਿੰਨਾ ਅਸੀਂ ਪਿੰਡ ਵਿੱਚ ਜੋ ਕੁਝ ਅਸੀਂ ਦੇਖਦੇ ਆ, ਉਹ ਸਾਰਾ ਕੁਝ ਉਹਦੇ ਵਿੱਚ ਹੁੰਦਾ। ਹਜ਼ਾਰਾਂ ਮਣ, ਲੱਖਾਂ ਮਣ ਉਹਦੇ ਵਿੱਚ ਭਾਰ ਲੱਦਿਆ ਹੁੰਦਾ ਹੈ। ਤੇ ਵੱਡਾ ਵੱਡਾ ਹੀ ਹੋਊ ਨਾ। ਉਹ ਮੱਛੀ ਉਹਨੂੰ ਪਾਸਾ ਮਾਰ ਕੇ ਮੂਧਾ ਕਰ ਸਕਦੀ ਹੈ। ਐਡਾ ਵੱਡਾ ਜਾਨਵਰ, ਕੀੜੀ ਤੋਂ ਲੈ ਕੇ ਇਹੋ ਜਿਹੀਆਂ ਅੱਖਾਂ, ਉਹ ਸਾਰੀਆਂ ਉਸ ਮਾਲਕ ਦੀਆਂ ਅੱਖਾਂ ਨੇ। ਜੇ ਸਰਗੁਣ ਚ ਵੀ ਦੇਖਣਾ ਤਾਂ ਦਿਖਾ ਰਹੇ ਨੇ ਸਰਗੁਣ ਚ, ਤੇ ਨਾਲ ਹੀ ਨਾਲ ਨਿਰਗੁਣ ਦਾ ਵੀ ਦੱਸੀ ਜਾ ਰਹੇ ਨੇ ਵੀ ਜੇ ਸਰਗੁਣ ਨਹੀਂ ਨਾ ਦੇਖਣਾ ਤੇ ਨਿਰਗੁਣ ਵਿੱਚ ਉਹਦੀ ਕੋਈ ਅੱਖ ਵੀ ਨਹੀਂ, ਬਗੈਰ ਅੱਖਾਂ ਤੋਂ। ਅੱਖਾਂ ਤੋਂ ਹੁੰਦਿਆਂ ਹੋਇਆਂ ਵੀ ਅੱਖਾਂ ਤੋਂ ਰਹਿਤ ਆ। ਜਿੱਦਾਂ ਆਪਾਂ ਪਹਿਲਾਂ ਵਿਚਾਰ ਕੀਤੀ ਵੀ ਸਰੀਰ ਤੇ ਆਤਮਾ ਇਕੱਠੀ ਹੁੰਦੀ ਆ, ਜਦੋਂ ਨਾਮ ਜਪਦਾ ਹੈ ਬੰਦਾ, ਨਾਮ ਜਪਦਾ ਹੈ, ਸਮਝਦਾ ਨੇ, ਆਤਮਾ ਤੇ ਸਰੀਰ ਵੱਖਰਾ ਹੋ ਜਾਂਦਾ ਹੈ। ਇਸੇ ਤਰ੍ਹਾਂ ਪਿਆਰਿਓ, ਆਹ ਸੰਸਾਰ ਦੀਆਂ ਜਿੰਨੀਆਂ ਅੱਖਾਂ ਨੇ, ਉਸ ਅਕਾਲ ਪੁਰਖ ਰਾਮ ਅੱਲਾ ਦੀਆਂ ਅੱਖਾਂ ਨੇ। ਤੇ ਜੇ ਸਰਗੁਣ ਨਿਰਗੁਣ ਰੂਪ ਦੇਖਣਾ ਹੈ ਤੇ ਤਾਂ ਉਹਦੀ ਕੋਈ ਅੱਖ ਨਹੀਂ। ਆ ਜਿੰਨੇ ਪੈਰ ਸੰਸਾਰ ਦੇ ਨੇ, ਇਹ ਸਾਰੇ ਉਹਦੇ ਪੈਰ ਆ। ਜਿੰਨੇ ਵੀ ਪੈਰ ਸੰਸਾਰ ਦੇ, ਸਾਰੇ ਉਹਦੇ ਪੈਰ ਆ। ਤੇ ਜੇ ਸਰਗੁਣ ਦੇਖਣਾ, ਦੋਨੇ ਰੂਪ ਦਿਖਾਈ ਜਾ ਰਹੇ ਨੇ ਪਾਤਸ਼ਾਹ ਨੂੰ, ਕਹਿੰਦੇ ਉੱਦਾਂ ਉਹਦਾ ਕੋਈ ਪੈਰ ਨਹੀਂ, ਉੱਦਾਂ ਉਹਦਾ ਕੋਈ ਪੈਰ ਨਹੀਂ। ਇਹ ਸਮਝ ਆਉਣ ਵਾਲੀ ਗੱਲ ਥੋੜ੍ਹੀ ਜਿਹੀ ਔਖੀ ਆ ਪਿਆਰਿਓ। ਚਿੰਨ੍ਹ ਉਹਦੇ ਹੁੰਦੇ ਆ ਜਿਹਦਾ ਸਰਗੁਣ ਰੂਪ ਹੋਵੇ। ਜਿਹਦਾ ਸਰਗੁਣ ਰੂਪ ਨਾ ਹੋਵੇ, ਦਿਸਣ ਵਾਲਾ ਸਰੂਪ ਨਾ ਹੋਵੇ, ਉਹਦੇ ਪੈਰ ਕਿੱਥੋਂ ਲੱਭੂਗਾ? ਉਹਦੇ ਪੈਰ ਨਹੀਂ। ਪੈਰ ਹੈ ਪਰ ਸਾਨੂੰ ਦਿਸਦੇ ਨਹੀਂ, ਪੈਰ ਹੈ ਸਾਨੂੰ ਦਿਸਦੇ ਨਹੀਂ। ਆਹ ਨੱਕ ਹੈ ਸਾਡਾ, ਜਿੰਨੇ ਸੰਸਾਰ ਦੇ ਨੱਕ ਆ, ਫੁੱਲਾਂ ਦੀ ਸੁਗੰਧੀ ਕਿਉਂ ਦਿੰਦੇ ਅਸੀਂ ਆਰਤੀ ਕਰਦੇ ਹਾਂ? ਵੀ ਖੁਸ਼ਬੂ ਆਵੇ, ਸੁਗੰਧੀ ਆਵੇ। ਪਾਤਸ਼ਾਹ ਕਹਿੰਦੇ ਉਹਦਾ ਨੱਕ ਹੀ ਹੈ ਨਹੀਂ ਕੋਈ। ਤੇ ਜੇ ਦੇਖਿਆ ਜਾਵੇ, ਆਹ ਸਤਿਗੁਰੂ ਸਰੂਪ ਦੇਖਣਾ ਹੈ ਤੇ ਜਿੰਨੇ ਸੰਸਾਰ ਦੇ ਨੱਕ ਆ, ਜਿੰਨੇ ਸੰਸਾਰ ਦੇ ਨੱਕ ਆ, ਉਹ ਸਾਰੇ ਸੁਗੰਧੀ ਲੈ ਰਹੇ ਆ। ਦੱਸੋ ਫਿਰ ਕੀ ਆਰਤੀ ਕਰਾਂਗੇ ਅਸੀਂ? ਜਿਹੜੀਆਂ ਜੋਤਾਂ ਜਗਾਈਆਂ, ਉਹਦੀ ਕੁਦਰਤ ਜੋਤ ਜਗਾ ਰਹੀ ਆ, ਅਸੀਂ ਉਹਦੀ ਕੀ ਜੋਤਾਂ ਜਗਾਵਾਂਗੇ? ਜਿਹਦੀ ਐਡੀ ਵੱਡੀ ਕੁਦਰਤ ਆ, ਜੋਤ ਜਗਾ ਰਹੀ ਹੋਵੇ, ਅਸੀਂ ਉਹਦੇ ਵਿੱਚ ਕੀ ਪ੍ਰਕਾਸ਼? ਉਹਦਾ ਪ੍ਰਕਾਸ਼ ਹੁੰਦਾ, ਸਭ ਸਰੀਰਾਂ ਵਿੱਚ ਪ੍ਰਕਾਸ਼ ਉਹਦਾ ਹੈ, ਸਭ ਸਰੀਰਾਂ ਵਿੱਚ ਪ੍ਰਕਾਸ਼ ਉਸ ਮਾਲਕ ਦਾ ਹੈ। ਜਾਤ ਮੈਂ ਜੋਤ, ਜੋਤ ਮੈਂ ਜਾਤਾ, ਅਕਲ ਕਲਾ ਭਰਪੂਰਿਆ। ਅੱਜ ਸਾਡੇ ਸਰੀਰ ਜਿਹੜੇ ਚੱਲਦੇ ਨਾ, ਜਿਹੜੀਆਂ ਇਹਦੇ ਵਿੱਚ ਜੋਤਾਂ ਜਿਹੜੀਆਂ ਬੋਲ ਰਹੀਆਂ, ਜੋ ਕੁਛ ਇਹਦੇ ਵਿੱਚ ਬੋਲ ਰਿਹਾ ਹੈ, ਇਹ ਜੋਤ ਹੀ ਬੋਲ ਰਹੀ ਹੈ, ਇਹ ਪ੍ਰਕਾਸ਼ ਕਰ ਰਹੀ ਹੈ, ਜੋਤ ਹੀ ਪ੍ਰਕਾਸ਼ ਕਰ ਰਹੀ ਹੈ। ਜਿੱਦਣ ਇਹ ਜੋਤ ਬੁਝ ਗਈ, ਜਿੱਥੋਂ ਵੀ ਬੁਝ ਗਈ, ਉਦੋਂ ਇਹਨੂੰ ਮਰਿਆ ਕਹਿ ਦੇਣਾ ਵੀ ਮਰ ਗਿਆ ਵੀ। ਧੰਨ ਗੁਰੂ ਨਾਨਕ ਸਾਹਿਬ ਨੇ ਬੜੇ ਸੋਹਣੇ ਢੰਗ ਦੇ ਨਾਲ ਪੰਡਤ ਵੀਰਾਂ ਨੂੰ ਸਮਝਾਇਆ, ਆਓ ਓਏ ਵੀਰੋ, ਅਸੀਂ ਉਹਦੀ ਜੋਤ ਕੀ ਕਰ ਸਕਦੇ, ਜਿਹਦੀ ਕੁਦਰਤ ਜੋਤ ਕਰ ਰਹੀ ਆ, ਆਰਤੀ ਕਰ ਰਹੀ ਆ, ਅਸੀਂ ਉਹਦੀ ਕੀ ਆਰਤੀ ਕਰ ਸਕਦੇ? ਉਸ ਟਾਈਮ ਦੇ ਮੁਖੀ ਬ੍ਰਾਹਮਣਾਂ ਨੇ, ਵੀਰਾਂ ਨੇ ਸਤਿਗੁਰਾਂ ਦੇ ਚਰਨਾਂ ਤੇ ਮੱਥਾ ਟੇਕਿਆ ਵੀ ਪਾਤਸ਼ਾਹ ਜੀ, ਤੁਸੀਂ ਬਹੁਤ ਵੱਡੀ ਗਿਆਨ ਦੀ ਦਾਤ ਸਾਡੀ ਝੋਲੀ ਵਿੱਚ ਪਾਈ। ਇੱਥੋਂ ਤੱਕ ਵੀ ਸੁਣਨ ਵਿੱਚ ਆਇਆ ਕਿ ਉਹ ਜਗਨਨਾਥ ਦੀ ਜਿਹੜੀ ਮੂਰਤੀ ਸੀ ਨਾ, ਉਹਨੇ ਵੀ ਝੁੱਕ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਨਮਸਕਾਰ ਕੀਤੀ। ਪਰ ਇਹ ਗੱਲਾਂ ਸਾਡੀ ਸਮਝ ਤੋਂ ਬਾਹਰ ਹੈ, ਇਹ ਗੱਲਾਂ ਸਾਡੀ ਸਮਝ ਤੋਂ ਬਾਹਰ ਹੈ। ਸਮਝਣ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਆਪਾਂ ਅਰਦਾਸ ਕਰੀਏ, ਪਾਤਸ਼ਾਹ ਜੀ, ਸਾਨੂੰ ਜੀ ਇਹੋ ਜਿਹੀ ਬੁੱਧ ਮੱਤ ਦੇ, ਤੇਰੀ ਗੱਲਾਂ ਦੀ ਸਾਨੂੰ ਸਮਝ ਆ ਜਾਵੇ। ਤੇ ਜੇ ਅਰਦਾਸ ਕਰਾਂਗੇ ਤੇ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਫਿਰ ਅਰਦਾਸ ਵਿਅਰਥਾ ਨਹੀਂ ਜਾਂਦੀ ਕਦੇ। ਜੇ ਕੀਤੀ ਹੋਵੇ ਅਰਦਾਸ ਤੇ ਬਿਰਥਾ ਨਹੀਂ ਜਾਂਦੀ, ਜੇ ਫਾਰਮੈਲਿਟੀ ਪੂਰੀ ਕੀਤੀ ਹੋਵੇ ਉਹ ਗੱਲ ਵੱਖਰੀ।
ਦੋ ਚਿੱਤੇ ਜੇ ਹੋ ਕੇ ਮੰਗੀਏ ਅਸੀਂ, ਇੱਕ ਚਿੱਤ ਹੋ ਕੇ ਮੰਗਾਂਗੇ ਨਾ, ਇੱਕ ਦੇ ਕੋਲੋਂ ਇੱਕ ਚਿੱਤ, ਜੇ ਇੱਕ ਕੋਲੋਂ ਮੰਗਣਾ ਤੇ ਚਿੱਤ ਵੀ ਇੱਕ ਕਰਨਾ ਪੈਣਾ ਸਾਨੂੰ। ਇੱਕ ਦੇ ਕੋਲੋਂ ਮੰਗਿਆ ਹੀ ਕੇਵਲ ਇੱਕ ਚਿੱਤ ਹੋ ਕੇ ਜਾ ਸਕਦਾ। ਸਮਾਂ ਜ਼ਿਆਦਾ ਹੋ ਗਿਆ, ਪਾਤਸ਼ਾਹ ਕਿਰਪਾ ਕਰੇ। ਜਿੰਨੀ ਕੁ ਵਿਚਾਰ ਆਰਤੀ ਬਾਰੇ ਪਾਤਸ਼ਾਹ ਨੇ ਜਗਨਨਾਥਪੁਰੀ ਵਿੱਚ ਬਖਸ਼ ਕੀਤੀ, ਆਪਾਂ ਸਾਰਿਆਂ ਨੇ ਉਹ ਵਿਚਾਰ ਕੀਤੀ ਆ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।